ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਪਿੰਡ ਗੁਣੀਕੇ ਦੇ ਵਿੱਚ ਆ ਚੁੱਕੇ ਹਾਂ ਤੇ ਤੁਹਾਨੂੰ ਇੱਥੇ ਦੇ ਇਤਿਹਾਸਕ ਅਸਥਾਨ ਚਰਨ ਛੋਹ ਪ੍ਰਾਪਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹੀ ਨੌਵੀਂ ਜੀ ਦੇ ਅਸਥਾਨ ਤੇ ਲੈ ਕੇ ਚੱਲਾਂਗੇ। ਤੇ ਆਓ ਸੰਗਤੋ, ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ ਜੀ। ਆਓ ਆਪਾਂ ਅੱਗੇ ਗੁਰਦੁਆਰਾ ਸਾਹਿਬ ਚੱਲਦੇ ਹਾਂ, ਤੁਹਾਨੂੰ ਉੱਥੇ ਮਿਲਦੇ ਹਾਂ ਜੀ। ਮੈਂ ਪਿੰਡ ਗੁਣੀਕੇ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ 'ਚ ਪਹੁੰਚ ਚੁੱਕਿਆ ਜੀ। ਆਪਾਂ ਹੁਣ ਧੰਨ ਧੰਨ ਪਾਤਸ਼ਾਹੀ ਨੌਵੀਂ ਜੀ ਦੇ ਇਤਿਹਾਸਕ ਸਥਾਨ ਦੀ ਜਿਹੜੀ ਆ ਤੁਹਾਨੂੰ ਦਰਸ਼ਨ ਕਰਾਵਾਂਗੇ। ਵਾਹਿਗੁਰੂ ਦੇ ਚਰਨਾਂ 'ਚ ਬੇਨਤੀ ਕਰਾਂਗੇ। ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ, ਆਪਾਂ ਐਂਟਰੀ ਜਿਹੜੀ ਆ ਕਰ ਲਈ ਆ ਤੇ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਪਿੰਡ ਦੇ ਵਿੱਚ ਹੈਗਾ ਜੀ ਗੁਰਦੁਆਰਾ ਸਾਹਿਬ, ਸਾਹਮਣੇ ਤੁਹਾਨੂੰ ਦਰਸ਼ਨ ਹੋ ਰਹੇ ਹੋਣੇ ਆ। ਤੇ ਵਾਹਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰਾਂਗੇ, ਸਾਰੇ ਜਗਤ ਦਾ ਆਪਾਂ ਭਲਾ ਮੰਗਾਂਗੇ ਜੀ। ਤੇ ਆਓ ਆਪਾਂ ਜਿਹੜੀ ਇਹ ਡਿਉਢੀ ਦੇ ਕੋਲ ਆ ਗਏ ਆ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ ਸੰਗਤ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਗੁਣੀਕੇ ਪਿੰਡ, ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ ਦੇ ਵਿੱਚ ਆਇਆ ਤੇ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੁਸੀਂ ਦੇਖ ਰਹੇ ਹੋ ਮੇਰੇ ਇਸ ਚੈਨਲ ਨੂੰ ਤੇ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ। ਤੁਸੀਂ ਦਰਸ਼ਨ ਕਰੋ ਜੀ, ਮੈਂ ਗੁਰਦੁਆਰਾ ਸਾਹਿਬ ਦੇ ਅੱਗੇ ਹੀ ਖੜ੍ਹਾ, ਆਪਣਾ ਜੀਵਨ ਸਫਲਾ ਕਰੋ ਜੀ। ਤੇ ਵਾਹਿਗੁਰੂ ਦੇ ਚਰਨਾਂ 'ਚ ਆਪਾਂ ਹਾਜ਼ਰੀ ਲਗਾਵਾਂਗੇ ਜੀ। ਸਾਰੇ ਜਗਤ ਦਾ ਸੰਗਤ ਜੀ ਭਲਾ ਮੰਗਾਂਗੇ ਜੀ। ਜੋ ਵੀ ਜਿਹੜੀ ਮੇਰੇ ਕੋਈ ਇਸ ਵੀਡੀਓ ਨੂੰ ਦੇਖ ਰਿਹਾ, ਉਹਨਾਂ ਦੇ ਕੰਮਾਂ ਕਾਰਾਂ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਜੀ। ਦੁੱਖਾਂ ਕਲੇਸ਼ਾਂ ਤੋਂ ਪਰੇ ਹੋਵੇ ਜੀ, ਦੁੱਖ ਦਲਿੱਦਰ ਉਹਨਾਂ ਕੋਲੇ ਨਾ ਆਉਣ ਜੀ। ਆਪਾਂ ਇਹੀ ਅੱਗੇ ਅੰਦਰ ਅਰਦਾਸ ਕਰਾਂਗੇ। ਆਓ ਆਪਾਂ ਗੁਰਦੁਆਰਾ ਸਾਹਿਬ ਅੰਦਰ ਚੱਲਦੇ ਹਾਂ ਜੀ। ਸੰਗਤ ਜੀ, ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ। ਆਪਾਂ ਫਾਈਨਲੀ ਇਸ ਗੁਰਦੁਆਰਾ ਸਾਹਿਬ ਦੀ ਡਿਉਢੀ 'ਚ ਐਂਟਰ ਕਰਨ ਲੱਗੇ ਹਾਂ ਤੇ ਆਓ ਆਪਾਂ ਅੰਦਰ ਚੱਲਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇਤਿਹਾਸ ਦੇ ਜਿਹੜੇ ਆ ਦਰਸ਼ਨ ਕਰਾਵਾਂਗਾ। ਸਭ ਤੋਂ ਪਹਿਲਾਂ ਆਪਾਂ ਸੰਗਤ ਜੀ ਇਤਿਹਾਸ ਦੇ ਹੀ ਦਰਸ਼ਨ ਕਰ ਲਈਏ ਤੇ ਤੁਹਾਨੂੰ ਪੜ੍ਹ ਕੇ ਸੁਣਾ ਦਈਏ। ਤੇ ਸੰਗਤ ਜੀ, ਨਾਲੇ ਤਾਂ ਤੁਸੀਂ ਵੀਡੀਓ ਨੂੰ ਦੇਖਣਾ ਤੇ ਨਾਲੇ ਪੌਜ਼ ਕਰਕੇ ਇਸ ਨੂੰ ਪੜ੍ਹ ਲੈਣਾ ਜੀ। ਤੇ ਬੜੇ ਆਦਰ ਸਤਿਕਾਰ ਨਾਲ ਸੰਗਤ ਜੀ ਪੜ੍ਹਨਾ ਹੈਗਾ ਜੀ। ਤੇ ਚਲੋ ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਗੁਣੀਕੇ, ਨਾਭਾ, ਜ਼ਿਲ੍ਹਾ ਪਟਿਆਲਾ, ਜਿਹੜਾ ਇੱਥੇ ਦਾ ਸੰਖੇਪ ਇਤਿਹਾਸ ਹੈ ਜੀ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਵਾਂਗਾ। ਤੇ ਨਾਲੇ ਸੰਗਤ ਜੀ ਤੁਸੀਂ ਇਸ ਨੂੰ ਪੌਜ਼ ਕਰਕੇ ਵੀ ਪੜ੍ਹ ਸਕਦੇ ਹੋ। ਤੇ ਨਾਲੇ ਬੜੇ ਪਿਆਰ ਸਤਿਕਾਰ ਨਾਲ ਜਿਹੜੀ ਇਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਅਸਥਾਨ ਆ, ਇਤਿਹਾਸਕ ਤੇ ਤੁਸੀਂ ਇਹਦੇ ਜਿਹੜੇ ਆ ਅੰਦਰ ਦਰਸ਼ਨ ਵੀ ਕਰਨਾ ਜੀ। ਤੇ ਆਓ ਆਪਾਂ ਪੜ੍ਹਦੇ ਹਾਂ ਜੀ ਸੰਗਤ ਜੀ। ਜੋ ਸ਼ਰਧਾ ਧਾਰ ਕੇ ਆਏ, ਮਨ ਮੰਗੀਆਂ ਮੁਰਾਦਾਂ ਪਾਏ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ 3 ਸਾਲ ਦਾ ਯਾਤਰਾ ਪ੍ਰੋਗਰਾਮ ਬਣਾ ਕੇ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ, ਭਾਈ ਸੰਗਤੀਆ ਜੀ, ਭਾਈ ਸਾਹਿਬ ਚੰਦ ਜੀ, ਭਾਈ ਕਿਰਪਾਲ ਦਾਸ ਜੀ, ਭਾਈ ਦਿਆਲਾ ਜੀ, ਭਾਈ ਗੁਰਦਿੱਤਾ ਜੀ, ਭਾਈ ਉਦੇ ਜੀ, ਭਾਈ ਜੈਤਾ ਜੀ ਅਤੇ ਭਾਈ ਨੱਥੂ ਰਾਮ ਜੀ ਦੇ ਰਬਾਬੀ ਜਥੇ ਨਾਲ ਅਨੰਦਪੁਰ ਸਾਹਿਬ ਤੋਂ ਪਿੰਡ ਘਨੌਲੀ, ਜਿਹੜਾ ਕਿ ਅੱਜ ਰੋਪੜ 'ਚ ਹੈ ਜੀ, ਰੋਪੜ, ਅਨੰਦਪੁਰ ਸਾਹਿਬ, ਅਨੰਦਪੁਰ, ਕਲੌੜ, ਟਹਿਲਪੁਰਾ, ਨੌ ਲੱਖਾ, ਲੰਗ, ਸਿਬੜੋ, ਤੰਘੇੜਾ, ਅਗੌਲ, ਰੋਟੇ। ਰੋਟੇ ਗੁਰੂ ਜੀ 2 ਦਿਨ ਰੁਕੇ, ਪਹੁੰਚੇ। ਇਹ ਜਿਹੜੀ ਵੀਡੀਓ ਮੈਂ ਤੁਹਾਨੂੰ ਇਹਨਾਂ ਵਿੱਚੋਂ ਸੰਗਤ ਜੀ ਸਿਬੜੋ ਦੀ ਜਿਹੜੀ ਵੀਡੀਓ ਵਿੱਚ ਪਾ ਦਿੱਤੀ ਹੈਗੀ ਹੈ, ਪਹਿਲਾਂ ਤੁਹਾਨੂੰ ਦਿਖਾਈ ਹੋਈ ਹੈਗੀ ਹੈ, ਉਹ ਤੁਸੀਂ ਮੇਰੀ ਪਿਛਲੀਆਂ ਵੀਡੀਓ ਵਿੱਚ ਦੇਖ ਲੈਣਾ। ਉਹ ਵੀ ਮੈਂ ਤੁਹਾਨੂੰ ਦਰਸ਼ਨ ਕਰਾਏ ਹੋਏ ਅੱਜ ਤੋਂ ਮੇਰੇ ਖਿਆਲ 'ਚ 4-5 ਮਹੀਨੇ ਪਹਿਲਾਂ ਜੀ। ਇਸ ਤੋਂ ਬਾਅਦ ਜਿਹੜਾ ਆਪਾਂ ਇਤਿਹਾਸ ਪੜ੍ਹਦੇ ਸੀ ਜੀ, ਨਾਭੇ ਦੀ ਬੀੜ ਵਿਖੇ ਢਾਬ ਤੇ ਘੋੜਿਆਂ ਨੂੰ ਪਾਣੀ ਪਿਲਾਇਆ ਤੇ ਚਾਰਾ ਪਾਇਆ। ਫਿਰ ਗੁਰੂ ਜੀ ਰਾਮਗੜ੍ਹ 17 ਕੱਤਕ 1722 ਬਿਕਰਮੀ ਨੂੰ ਪਿੰਡ ਗੁਣੀਕੇ ਢਾਬ ਤੇ ਕਰੀਰ ਥੱਲੇ ਰੁਕੇ ਅਤੇ ਆਲੋ ਅਰਥ ਦੀਵਾਨ ਟੋਡਰਮੱਲ ਦੇ ਖੇਤਾਂ ਵਿੱਚ ਨਿੰਮ ਥੱਲੇ ਆਸਣ ਲਾਇਆ। ਤੇ ਇਸ ਤੋਂ ਬਾਅਦ ਅਗਲੀ ਵੀਡੀਓ ਵਿੱਚ ਮੈਂ ਤੁਹਾਨੂੰ ਆਲੋ ਅਰਥ ਵੀ ਦਿਖਾਵਾਂਗਾ ਜੀ। ਇਸ ਤੋਂ ਜਿਹੜੀ ਚੱਲ ਰਹੀ ਸੀ ਆਪਣੀ ਸੰਖੇਪ ਇਤਿਹਾਸ, ਇਸ ਤੋਂ ਗੁਰੂ ਜੀ ਭਵਾਨੀਗੜ੍ਹ ਵੱਲ ਚਲੇ ਗਏ। ਇੱਥੇ ਸੰਗਰਾਂਦ ਹਰ ਮਹੀਨੇ ਸਾਲਾਨਾ ਦੁਸਹਿਰਾ ਬੜੀ ਧੂਮ-ਧਾਮ ਨਾਲ ਜਿਹੜਾ ਮਨਾਇਆ ਜਾਂਦਾ ਜੀ। 1 ਪੋਹ ਤੋਂ 1 ਮਾਘ ਤੱਕ ਸੁਖਮਨੀ ਸਾਹਿਬ ਦੇ ਅਖੰਡ ਪਾਠ ਸਾਹਿਬ ਦੇ ਜਿਹੜੇ ਜਾਪ ਚੱਲਦੇ ਨੇ। ਮੁੱਖ, ਮਾਫ ਕਰਨਾ ਜੀ, ਮੁੱਖ ਸੇਵਾਦਾਰ ਬਾਬਾ ਕਰਨੈਲ ਸਿੰਘ ਜੀ ਗੁਣੀਕੇ ਨਾਭਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤੋ, ਤੁਹਾਨੂੰ ਮੈਂ ਜਿਹੜਾ ਇੱਥੇ ਦਾ ਇਤਿਹਾਸ ਪੜ੍ਹ ਕੇ ਸੁਣਾਇਆ ਤੇ ਤੁਸੀਂ ਬੜੀ ਸ਼ਰਧਾ ਪੂਰਵਕ ਪ੍ਰੇਮ ਨਾਲ ਜਿਹੜਾ ਉਹ ਸੁਣਿਆ। ਤੇ ਆਓ ਆਪਾਂ ਅੱਗੇ ਚੱਲਦੇ ਹਾਂ ਜੀ। ਸੰਗਤ ਜੀ, ਆਪਾਂ ਅੰਦਰ ਆ ਗਏ ਹਾਂ ਗੁਰਦੁਆਰਾ ਸਾਹਿਬ ਦੇ। ਇਹ ਗੁਰਦੁਆਰਾ ਸਾਹਿਬ ਜਿਹੜਾ ਇਹ ਨਵਾਂ ਬਣਿਆ ਹੈਗਾ, ਤੁਸੀਂ ਇਹਦੇ ਦਰਸ਼ਨ ਜਿਹੜੇ ਆ ਕਰ ਸਕਦੇ ਹੋ ਜੀ। ਤੇ ਤੁਸੀਂ ਦਰਸ਼ਨ ਕਰੋ, ਆਪਣਾ ਜੀਵਨ ਜਿਹੜਾ ਸਫਲਾ ਕਰੋ।
ਵਾਹਿਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾਈਏ ਜੀ। ਸਾਰੇ ਜਗਤ ਦਾ ਭਲਾ ਮੰਗਾਂਗੇ ਜੀ। ਜੋ ਵੀ ਸੰਗਤ ਵਾਲਾ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਉਹਨਾਂ ਕੰਮਾਂ ਕਾਰਾਂ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਜੀ, ਦੁੱਖਾਂ ਕਲੇਸ਼ਾਂ ਤੋਂ ਬਚਾ ਕੇ ਰੱਖੇ ਜੀ। ਮੈਂ ਇਹੀ ਅਰਦਾਸ ਜਿਹੜੀ ਆ ਅੰਦਰ ਵੀ ਸੰਗਤ ਜੀ ਆਪ ਜੀ ਦੇ ਲਈ ਕਰਾਂਗਾ ਜੀ। ਆਓ ਆਪਾਂ ਅੰਦਰ ਦਰਸ਼ਨ ਕਰਦੇ ਹਾਂ। ਸਭ ਤੋਂ ਪਹਿਲਾਂ ਜੁੱਤੀ ਉਤਾਰਾਂਗੇ, ਹੱਥ ਧੋਵਾਂਗੇ ਤੇ ਆਪਾਂ ਫਿਰ ਅੰਦਰ ਚੱਲਾਂਗੇ, ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਇਹ ਪੁਰਾਣਾ ਗੁਰਦੁਆਰਾ ਸਾਹਿਬ ਸੀ ਸੰਗਤ ਜੀ, ਇਹ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਆਹ ਨਿਸ਼ਾਨ ਸਾਹਿਬ ਜਿਹੜੇ ਲੱਗੇ ਹੋਏ ਨੇ, ਇਹ ਪੁਰਾਣਾ ਗੁਰਦੁਆਰਾ ਸਾਹਿਬ। ਇੱਧਰ ਵੀ ਤੁਹਾਨੂੰ ਮੈਂ ਲੈ ਕੇ ਜਾਵਾਂਗਾ, ਦਰਸ਼ਨ ਕਰਾਵਾਂਗਾ। ਇਹ ਨਵਾਂ ਦਰਬਾਰ ਹੁਣ ਬਣ ਗਿਆ, ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ। ਇਸ ਦੇ ਨਾਲ ਹੀ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਸੰਗਤ ਜੀ, ਤੁਸੀਂ ਦਰਸ਼ਨ ਕਰੋ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਇਸ ਅਸਥਾਨ ਤੇ ਜੋ ਨਿਸ਼ਾਨ ਸਾਹਿਬ ਬਿਰਾਜਮਾਨ ਨੇ, ਉਹਨਾਂ ਦੇ ਦਰਸ਼ਨ ਕਰੋ ਜੀ। ਤੇ ਧੰਨ ਧੰਨ ਨਿਸ਼ਾਨ ਸਾਹਿਬ ਜੀ ਬੜੇ ਸੋਹਣੇ ਲੱਗ ਰਹੇ ਨੇ ਤੇ ਦਰਸ਼ਨ ਕਰੋ ਸੰਗਤ ਜੀ। ਇਹ ਇਤਿਹਾਸਕ ਅਸਥਾਨ ਆ ਸੰਗਤ ਜੀ। ਸੋਹਣੀਆਂ ਇੱਥੇ ਜਿਹੜੀਆਂ ਟੂਟੀਆਂ ਲੱਗੀਆਂ ਹੋਈਆਂ ਨੇ, ਨਵਾਂ ਬਣਿਆ, ਕਿਉਂਕਿ ਆਪਾਂ ਇੱਥੇ ਹੱਥ ਧੋਵਾਂਗੇ, ਹੱਥ ਧੋਣ ਤੋਂ ਬਾਅਦ ਆਪਾਂ ਅੰਦਰ ਚੱਲ ਕੇ ਆਵਾਂਗੇ ਜੀ। ਤੇ ਆਪਾਂ ਸਭ ਤੋਂ ਪਹਿਲਾਂ ਇੱਧਰ ਚੱਲਦੇ ਹਾਂ ਜੀ ਜਿਹੜਾ, ਤੇ ਆਓ ਆਪਾਂ, ਆਹ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਜੀ ਗੁਰੂ ਘਰ। ਇਹ ਪੁਰਾਣਾ ਜਿਹੜਾ ਗੁਰੂ ਘਰ ਆ, ਉਹ ਬਣਾਇਆ ਹੋਇਆ ਜੀ। ਇੱਧਰ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ। ਇਹ ਜਿਹੜਾ ਪੁਰਾਣਾ ਨਿਸ਼ਾਨ ਸਾਹਿਬ ਪੁਰਾਣੇ ਗੁਰੂ ਘਰ 'ਚ ਲੱਗਾ ਹੋਇਆ ਜੀ, ਸੁਸ਼ੋਭਿਤ ਆ, ਦਰਸ਼ਨ ਕਰੋ। ਤੇ ਇੱਧਰ ਜਿਹੜੇ ਬਰਤਨ ਵਗੈਰਾ, ਇੱਧਰ ਸਟੋਰ ਟਾਈਪ ਇਹਨੂੰ ਯੂਜ਼ ਕਰਦੇ ਆ। ਦੇਖੋ ਜਿਹੜੇ ਇਹ ਦਰਵਾਜ਼ੇ ਨੇ, ਤੁਸੀਂ ਸੰਗਤ ਦੇਖ ਸਕਦੇ ਹੋ, ਸੰਗਲੀ ਵਾਲੇ ਦਰਵਾਜ਼ੇ ਹੁੰਦੇ ਸੀ, ਬੜੀ ਮੀਨਾਕਾਰੀ ਕੀਤੀ ਹੋਈ ਹੈ ਕਿਸੇ ਦੀ। ਦੇਖੋ ਕਿੰਨੇ ਸੋਹਣੇ ਜਿਹੜੇ ਦਰਵਾਜ਼ੇ, ਉੱਤੇ ਸੰਗਲੀਆਂ ਪਾਈਆਂ ਹੋਈਆਂ, ਬਹੁਤ ਪੁਰਾਣੇ ਆ। ਇਹ ਕੀਲਾ ਹੁੰਦਾ ਸੀ ਕੱਪੜੇ ਕੁੱਪੜੇ ਟੰਗਣ ਨੂੰ ਜਾਂ ਕੋਈ ਹੋਰ ਗੁਰੂ ਸਾਹਿਬ ਇੱਥੇ ਟੰਗਦੇ ਰਹੇ ਹੋਣਗੇ। ਇਹ ਬਹੁਤ ਪੁਰਾਣੀ ਜਿਹੜੀ ਹੈ ਇਮਾਰਤ ਆ। ਉੱਪਰ ਦੇਖੋ ਆਰਕ ਵਾਲੀਆਂ ਡਾਟਾਂ, ਇਹਦੇ ਵਿੱਚ ਉੱਤੇ ਕੋਈ ਸਰੀਆ ਨਹੀਂ ਹੁੰਦਾ ਸੰਗਤ ਜੀ, ਇਹ ਤੁਸੀਂ ਦੇਖ ਸਕਦੇ ਹੋ। ਇਹ ਛੱਤਾਂ ਦੇਖੋ ਕਿੰਨੀਆਂ ਸੋਹਣੀਆਂ ਨੇ। ਇਹ ਆਰਕ ਵਾਲਾ ਹੀ ਸਾਰਾ, ਇਹ ਡਾਟਾਂ ਵਾਲਾ ਹੀ ਬਰਾਮਦਾ ਬਣਿਆ, ਪਿੱਛੇ ਕਮਰੇ ਨੇ ਜੀ। ਆਹ ਲੱਕੜ ਦੇ ਜਿਹੜੇ ਕੀਲੇ ਲੱਗੇ ਆ ਉੱਤੇ ਸੰਗਲੀਆਂ ਵਾਲੇ, ਇਹਦੇ ਇੱਥੇ ਸੰਗਲੀਆਂ ਵਾਲੇ ਜਿਹੜੇ ਕੁੰਡੇ ਹੁੰਦੇ ਸੀ, ਨਹੀਂ ਹੋਣੇ ਸ਼ਾਇਦ, ਕਈਆਂ ਦੇ ਲੱਗੇ ਹੁੰਦੇ ਜੀ। ਉੱਪਰ ਵੀ ਸੰਗਲ ਪਾਏ ਹੋਏ ਨੇ, ਤੁਸੀਂ ਦੇਖ। ਇਹ ਡਿਊਟੀ ਹੁੰਦੀ ਸੀ ਜੀ। ਅੱਜ ਕੱਲ੍ਹ ਤਾਂ ਫਿਰ ਇਹ ਇੱਧਰੋਂ ਆਹ ਦੇਖੋ ਸੰਗਲ ਵਾਲੇ ਪਹਿਲਾਂ ਇੱਥੇ ਕਿਸੇ ਟਾਈਮ ਕੁੰਡੇ ਲੱਗਿਆ ਹੋਇਆ ਕਰਨੇ ਆ, ਬਹੁਤ ਪੁਰਾਣੇ ਪੁਰਾਣੇ। ਤੇ ਆਹ ਡਿਊਟੀ ਹੁੰਦੀ ਸੀ ਜੀ। ਆਹ ਦੇਖੋ ਇੱਧਰ ਦਰਵਾਜ਼ਾ ਬਣਿਆ, ਆਹ ਵੀ ਸੰਗਲ ਵਾਲਾ ਤੁਸੀਂ ਦੇਖ ਸਕਦੇ ਹੋ ਸੰਗਤ ਜੀ। ਆਹ ਦੇਖੋ, ਬਹੁਤ ਪੁਰਾਣੇ ਮਜ਼ਬੂਤ, ਹਜੇ ਤੱਕ ਵੀ ਉਵੇਂ ਦੇ ਉਵੇਂ ਪਏ ਆ, ਕੋਈ ਇਹਨਾਂ ਦਾ ਖਰਾਬ ਨਹੀਂ ਹੋਇਆ। ਇਹਨਾਂ 'ਚ ਕਬਜ਼ੇ ਨਹੀਂ ਹੁੰਦੇ ਸੀ। ਬਹੁਤ ਸੋਹਣਾ ਇਹ ਡਿਊਟੀ ਹੁੰਦੀ। ਸੰਗਤ ਜੀ, ਦਰਸ਼ਨ ਕਰ ਲਓ ਗੁਰਦੁਆਰਾ ਸਾਹਿਬ ਗੁਣੀਕੇ, ਪਾਤਸ਼ਾਹੀ ਨੌਵੀਂ।
ਫਾਈਨਲੀ ਆਪਾਂ ਅੰਦਰ ਪੁਰਾਣੇ ਗੁਰੂ ਘਰ 'ਚ ਆ ਚੁੱਕੇ ਹਾਂ, ਪਿੰਡ ਗੁਣੀਕੇ। ਇਹ ਜਿਹੜਾ ਜੀ ਦਰਬਾਰ ਸਾਹਿਬ ਬਹੁਤ ਪੁਰਾਣਾ ਹੈਗਾ, ਪਹਿਲਾਂ ਵਾਲਾ ਜਿਹੜਾ ਬਣਿਆ ਹੋਇਆ। ਦਰਸ਼ਨ ਕਰੋ ਸੰਗਤ ਜੀ ਤੁਸੀਂ ਇਸ ਗੁਰੂ ਘਰ ਦੇ, ਆਪਾਂ ਵੀ ਨਤਮਸਤਕ ਹੋਵਾਂ, ਤੁਸੀਂ ਵੀ ਦਰਸ਼ਨ ਕਰੋ ਤੇ ਆਪਣੀਆਂ ਮਨੋਕਾਮਨਾਵਾਂ ਇੱਥੇ ਪੂਰੀਆਂ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜ੍ਹੀ ਜਾਣਕਾਰੀ ਦੇ ਦਿੰਦੇ ਬਾਬਾ ਜੀ, ਇੱਥੇ ਕਿੰਨਾ ਚਿਰ ਰਹੇ ਸੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ?
ਇੱਥੇ 2 ਦਿਨ ਰਹੇ ਨੇ ਜੀ ਇੱਥੇ।
ਅੱਛਾ ਜੀ।
ਹਾਂਜੀ।
ਤੇ ਭੋਰਾ ਸਾਹਿਬ 'ਚ ਵੀ ਰਹੇ ਸੀ?
ਭੋਰਾ ਸਾਹਿਬ ਦਾ ਗੈਲੋ ਬਣਾਇਆ ਜੀ ਇਹਦਾ।
ਅੱਛਾ ਅੱਛਾ, ਗੈਲੋ ਬਣਾਇਆ। ਇਹ ਯਾਨੀ ਪਹਿਲਾਂ ਦਾ ਨਹੀਂ ਹੈਗਾ?
ਪਹਿਲਾਂ ਨਹੀਂ ਹੈ ਜੀ।
ਅੱਛਾ, ਜਿਹੜਾ ਉਹ ਸਾਹਮਣੇ ਤੁਸੀਂ ਦੱਸ ਰਹੇ ਹੋ, ਇਹ ਪੁਰਾਣਾ ਗੁਰਦੁਆਰਾ ਸਾਹਿਬ ਹੈ ਜੀ?
ਉਹ ਪੁਰਾਣਾ ਗੁਰਦੁਆਰਾ।
ਸੰਗਤ, ਜਿਹੜੇ ਤੁਸੀਂ ਦੇਖ ਰਹੇ ਹੋ ਇਮਾਰਤ, ਪੁਰਾਣਾ ਗੁਰਦੁਆਰਾ ਸਾਹਿਬ ਹੈ ਜੀ। ਤੇ ਦਰਸ਼ਨ ਕਰੋ ਸੰਗਤ ਜੀ, ਜਿਹੜੀ ਮੇਰੇ ਸੰਗਤ ਜੁੜੀ ਆ, ਉਹਨਾਂ ਦੇ ਦਿਨ ਦੁੱਗਣੀ ਰਾਤ ਚੌਗੁਣੀ, ਕੰਮਾਂ ਕਾਰਾਂ 'ਚ ਬਰਕਤਾਂ ਆਉਣ। ਤੇ ਇਹ ਉਸ ਤੋਂ ਬਾਅਦ ਫਿਰ ਆਹ ਗੁਰਦੁਆਰਾ ਸਾਹਿਬ ਜਿਹੜਾ ਤੁਹਾਨੂੰ ਦਿਖਾ ਰਿਹਾ, ਇਹਦੇ ਵੀ ਦਰਸ਼ਨ ਕਰੋ। ਇਹ ਉਸ ਤੋਂ ਬਾਅਦ ਬਣਿਆ। ਇਸ ਤੋਂ ਬਾਅਦ ਇੱਕ ਨਵਾਂ ਗੁਰੂ ਘਰ ਹੋਰ ਬਣਿਆ ਹੋਇਆ ਜੀ, ਉਧਰ ਮੈਂ ਲੈ ਕੇ ਚੱਲਦਾ, ਨਵਾਂ ਬਾਹਰਲੇ ਪਾਸੇ ਆ, ਉਹ ਵੀ ਤੁਹਾਨੂੰ ਦਿਖਾਣਾ। ਮੈਂ ਰਸਤੇ ਵਿੱਚ ਤੁਹਾਨੂੰ ਆਉਣ ਲੱਗਿਆ ਦਿਖਾਇਆ ਸੀਗਾ। ਲਓ, ਆਪਾਂ ਉਧਰ ਚੱਲਦੇ ਹਾਂ ਜੀ।
ਪਹਿਲਾਂ ਤਾਂ ਇੱਥੇ ਟਾਹਲਾ ਸਾਹਿਬ ਤੀ ਉਰੇ, ਉੱਥੇ ਕਰੀਰ ਤੀ।
ਉੱਥੇ ਕੀ ਸੀ ਜੀ?
ਕਰੀਰ ਆ।
ਕਰੀਰ ਕੀ ਹੁੰਦਾ ਬਾਬਾ ਜੀ?
ਕਰੀਰ ਉੱਥੇ ਜਿਹੜਾ ਇੱਕ ਹੁੰਦਾ ਨਾ, ਇੱਕ ਹੋਰ ਦਰਖਤ ਜਿਹਾ ਹੁੰਦਾ ਉਹ।
ਅੱਛਾ ਅੱਛਾ ਅੱਛਾ, ਉਹ ਕਰੀਰ। ਤੇ ਇਹ ਬਾਬਾ ਜੀ ਦੇ ਦੱਸਣ ਮੁਤਾਬਕ ਇੱਥੇ ਬਜ਼ੁਰਗ ਨੇ ਆਪਣੇ, ਕਾਫੀ ਪੁਰਾਣੇ ਬਜ਼ੁਰਗ ਨੇ ਇੱਥੋਂ ਦੇ, ਤੇ ਇਹ ਦੱਸ ਰਹੇ ਨੇ ਵੀ ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ, ਇਸ ਜਗ੍ਹਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਇੱਥੇ ਘੋੜਾ ਬੰਨ੍ਹਿਆ ਜਦੋਂ ਉਹ ਇੱਥੇ ਆਏ ਸਨ। ਦਰਸ਼ਨ ਕਰੋ, ਤੁਹਾਡੇ ਸਾਰਿਆਂ ਦੇ ਦਰਸ਼ਨ ਜਿਹੜੇ ਇੱਥੇ ਪ੍ਰਵਾਨ ਹੋ ਗਏ ਨੇ ਤੇ ਤੁਸੀਂ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ ਸੰਗਤ ਜੀ। ਆਓ ਤੁਹਾਡੇ ਵੀ ਇੱਥੇ ਦਰਸ਼ਨ ਕਰਾਵਾਂ ਤੇ ਸਾਰੇ ਜਗਤ ਦਾ ਆਪਾਂ ਭਲਾ ਮੰਗਾਂਗੇ ਜੀ। ਆਓ ਤੁਹਾਡੇ ਦਰਸ਼ਨ ਕਰੋ ਤੇ ਆਪਣਾ ਜੀਵਨ ਜਿਹੜਾ ਸਫਲ ਕਰੋ ਜੀ। ਇਹ ਗੁਰਦੁਆਰਾ ਸਾਹਿਬ ਜਿਹੜਾ ਨਵਾਂ ਬਣਿਆ ਹੈਗਾ, ਬਹੁਤ ਹੀ ਸੋਹਣਾ ਸੰਗਤ ਜੀ ਬਣਿਆ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਝੂਮਰ ਲੱਗੇ ਹੋਏ ਆ ਤੇ ਛੱਤ ਦੇਖੋ ਜਿਹੜੀ ਗੋਲਡਨ ਕਲਰ 'ਚ ਆ, ਉੱਪਰ ਵੀ ਗੈਲਰੀ ਟਾਈਪ ਬਣਾਇਆ, ਕਰਟਨ ਲੱਗੇ ਹੋਏ ਆ। ਇਹ ਨਵਾਂ ਇਸ ਵੇਲੇ ਜਿਹੜਾ ਇਹਨਾਂ ਨੇ ਪਿੰਡ ਦੀ ਸੰਗਤ ਦੀ ਜਿਹੜੀ ਕਮੇਟੀ ਆ, ਉਹ ਬਣਿਆ ਹੋਇਆ। ਇਹ ਦੇਖੋ ਆਪ ਕਿੰਨਾ ਸੋਹਣਾ ਇਹ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਸ਼ੀਸ਼ੇ ਹੀ ਸ਼ੀਸ਼ਾ ਉੱਤੇ ਲੱਗਿਆ, ਬਹੁਤ ਹੀ ਸੋਹਣੀ ਕਿਸੇ ਕਾਰੀਗਰ ਦਾ ਬਣਾਇਆ। ਔਖੀ ਘੜੀ ਨਾ ਦੇਖਣ ਦਈਂ, ਆਪਣਾ ਬਿਰਦ ਸੰਭਾਲੇ। ਵਾਹਿਗੁਰੂ ਜੀ, ਸਤਿ ਸ਼੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਵੀ ਹੋਵਾਂਗੇ ਸੰਗਤ ਜੀ ਇੱਥੇ ਗੁਰਦੁਆਰਾ ਸਾਹਿਬ 'ਚ। ਓ ਵਾਹਿਗੁਰੂ। ਕਰੋ ਤੁਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੜੇ ਸੋਹਣੇ ਵਸਤਰਾਂ ਦੇ ਵਿੱਚ ਸੁਸ਼ੋਭਿਤ ਨੇ ਤੇ ਉੱਪਰ ਤੁਸੀਂ ਦੇਖ ਸਕਦੇ ਹੋ ਚੰਦੋਆ ਸਾਹਿਬ ਕਿੰਨਾ ਸੋਹਣਾ ਹੈ ਤੇ ਨਾਲ ਹੀ ਤੁਸੀਂ ਝੂਮਰ ਸਾਹਿਬ ਦੇ ਦਰਸ਼ਨ ਕਰੋ। ਛੱਤ ਬੜੀ ਸੋਹਣੀ ਬਣੀ ਹੋਈ ਹੈ ਸੰਗਤ ਜੀ, ਉੱਪਰ ਦੇਖੋ ਬਹੁਤ ਸੋਹਣੀ ਬਣੀ ਹੋਈ ਹੈ, ਬਹੁਤ ਸੋਹਣਾ ਲੱਗਦਾ ਹੈਗਾ ਜੀ ਇਹ। ਤੇ ਤੁਹਾਡੇ ਵੀ ਇੱਥੇ ਹਾਜ਼ਰੀ ਜਿਹੜੀ ਉਹ ਲੱਗ ਚੁੱਕੀ ਹੈ, ਤੁਸੀਂ ਦਰਸ਼ਨ ਕਰੋ ਤੇ ਆਪਣਾ ਜਿਹੜਾ ਜੀਵਨ ਸਫਲਾ ਕਰੋ। ਤੇ ਵਾਹਿਗੁਰੂ ਦੇ ਚਰਨਾਂ 'ਚ ਇਹੀ ਬੇਨਤੀ ਹੈ ਕਿ ਤੁਹਾਡੇ ਜਿਹੜੇ ਮੇਰੇ ਵੀਡੀਓ ਨੂੰ ਦੇਖ ਰਹੇ ਆ, ਦਿਨ ਦੁੱਗਣੀ ਰਾਤ ਚੌਗਣੀ ਕੰਮਾਂ ਕਾਰਾਂ 'ਚ ਸਫਲਤਾ ਮਿਲੇ ਜੀ। ਤੇ ਬਹੁਤ ਸੋਹਣਾ ਲੱਗ ਰਿਹਾ ਜੀ। ਇਹ ਤੋਂ ਬਾਅਦ ਆਪਾਂ ਤੁਹਾਨੂੰ ਅੱਗੇ ਚੱਲਦੇ ਹਾਂ ਜੀ। ਤੇ ਜਿਹੜੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਆਏ, ਉਹ ਇੱਥੇ ਕਿੰਨੇ ਦਿਨ ਰਹੇ ਆ? ਤੇ ਚਲੋ ਹਾਂ, ਮਾੜਾ ਦੱਸ ਦਿਓ।
ਇੱਕ ਰਾਤ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੱਸ ਦਿਓ ਜਰਾ ਸੰਗਤ ਨੂੰ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਆਏ ਸੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਜੋ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ 300 ਸਿੰਘਾਂ ਦਾ ਜਥਾ ਲੈ ਕੇ ਇਸ ਸਥਾਨ ਤੇ ਪਹੁੰਚੇ ਸਨ, ਜਾਂ ਧੰਨ ਸਤਿਗੁਰੂ ਜੀ ਇਸ ਸਥਾਨ ਤੇ ਪਹੁੰਚੇ ਸਨ, ਇੱਥੇ ਇੱਕ ਕਰੀਰ ਦਾ ਰੁੱਖ ਸੀ ਤੇ ਇੱਕ ਟਾਹਲਾ ਸਾਹਿਬ ਸੀ। ਜੋ ਕਰੀਰ ਦਾ ਰੁੱਖ ਸੀ, ਉਹ ਜਿੱਥੇ ਮੰਜੀ ਸਾਹਿਬ ਪ੍ਰਕਾਸ਼ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਉਸ ਨੂੰ ਅੱਜ ਮੰਜੀ ਸਾਹਿਬ ਕਿਹਾ ਜਾਂਦਾ ਹੈ, ਉਹ ਜਗ੍ਹਾ ਸੀ। ਤੇ ਇੱਥੇ ਇੱਕ ਸਤਿਗੁਰੂ ਤੋਂ ਬਾਅਦ 175 ਸਾਲ ਦੀ ਪੁਰਾਣੀ ਇਮਾਰਤ ਵੀ ਖੜ੍ਹੀ ਹੈ, ਜੋ ਮਹਾਰਾਜਾ ਭਰਪੂਰ ਸਿੰਘ ਨੇ ਆਪਣੇ ਹੱਥੀਂ ਬਣਵਾਈ ਸੀ ਤੇ ਮਹਾਰਾਜ ਇੱਥੇ ਆਪ ਆਇਆ ਕਰਦੇ ਸਨ। ਇਸ ਸਥਾਨ ਨੂੰ ਉਹਨਾਂ ਵੱਲੋਂ 40 ਰੁਪਈਏ ਦਿੱਤੇ ਜਾਂਦੇ ਸਨ ਸਾਲ ਬਾਅਦ ਨਿਸ਼ਾਨ ਸਾਹਿਬ, ਚੋਲਾ ਸਾਹਿਬ ਵਾਸਤੇ ਤੇ ਗ੍ਰੰਥੀ ਦੀ ਪੂਜਾ ਪ੍ਰਤਿਸ਼ਠਾ ਵਾਸਤੇ। ਉਹ 40 ਰੁਪਈਏ ਨਾਲ ਇਹ ਸਥਾਨ ਚੱਲਦਾ ਸੀ। ਅੱਜ ਵੀ ਇਹ ਸਥਾਨ ਸਮੂਹ ਨਗਰ ਦੀ ਸੰਗਤ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਹੈ। ਜੋ ਇਸ ਦਰਬਾਰ ਸਾਹਿਬ ਦੀ ਹੁਣ ਹੁਣੇ ਸੇਵਾ ਹੋ ਕੇ ਹਟੀ ਹੈ, ਇਹ ਵੀ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੋ ਕੇ ਹਟੀ ਹੈ। ਕੋਈ ਇੱਥੇ ਕਮੇਟੀ ਨਹੀਂ, ਕੋਈ ਇੱਥੇ ਸੰਤ ਤੇ ਮਹੰਤੀ ਚੱਲ ਰਹੀ ਹੈ, ਜੋ ਕਿ ਮਹਾਂਪੁਰਸ਼ਾਂ ਦੇ ਅਸ਼ੀਰਵਾਦ ਨਾਲ ਇਹ ਸਥਾਨ ਚੱਲਿਆ ਆ ਰਿਹਾ ਹੈ ਬਹੁਤ ਸਮੇਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਆ ਜੀ ਸਿੰਘ ਸਾਹਿਬ ਤੁਹਾਡਾ ਬਹੁਤ ਬਹੁਤ। ਤੁਸੀਂ ਮੇਰੇ ਜਿਹੜੇ ਦੇਖਣ ਵਾਲੇ ਸੰਗਤ ਦੇਖ ਰਹੀ ਆ, ਉਹਨਾਂ ਨੇ ਸੁਣਿਆ, ਇਤਿਹਾਸ ਸੁਣਿਆ ਬਾਬਾ ਜੀ ਕੋਲੋਂ, ਤੇ ਮੈਂ ਵੀ ਤੁਹਾਨੂੰ ਬਾਹਰੋਂ ਜਿਹੜਾ ਪੜ੍ਹ ਕੇ ਸੁਣਾਇਆ ਸੀਗਾ। ਤੇ ਇਦਾਂ ਹੀ ਮੇਰੇ ਵੀਡੀਓ ਨਾਲ ਜੁੜੇ ਰਹਿਣਾ ਜੀ। ਅੱਗੇ ਆਪਾਂ ਚੱਲਦੇ ਹਾਂ ਜੀ। ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਹੈਗਾ ਸਿੰਘ ਸਾਹਿਬ ਦੇ, ਉਹ 175 ਸਾਲ ਪੁਰਾਣਾ ਹੈਗਾ ਜੀ। ਉਹ ਆਪਾਂ ਦੁਬਾਰਾ ਅੰਦਰੋਂ ਖੋਲ੍ਹ ਕੇ ਫੇਰ ਦੇਖਦੇ ਹਾਂ ਜੀ। ਇਹ ਸਰਦਾਰ ਸਾਹਿਬ ਸਰਦਾਰ ਕਰਨੈਲ ਸਿੰਘ ਜੀ, ਜਿਹੜਾ ਪੁਰਾਣਾ ਗੁਰੂ ਘਰ ਸੀ 175 ਸਾਲ ਪਹਿਲਾਂ ਦਾ, ਉਹ ਤੁਹਾਨੂੰ ਇਹ ਅੰਦਰੋਂ ਖੋਲ੍ਹ ਕੇ ਵੀ ਦਿਖਾਣਗੇ। ਆਪਾਂ ਉਹਦੇ ਵੀ ਦਰਸ਼ਨ ਕਰਨ ਲੱਗੇ ਹਾਂ। ਤੁਹਾਨੂੰ ਮੈਂ ਪਹਿਲਾਂ ਬਾਹਰੋਂ ਬਾਹਰੋਂ ਕਰਾਏ ਸੀ। ਆਹ ਦੇਖੋ, ਜਿਵੇਂ ਤੁਹਾਨੂੰ ਗੋਲ ਡਾਟਾਂ ਦਿਖਾਤੀਆਂ ਹੈ ਜੀ। ਓ ਹੋ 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 ਹੋ। ਸੰਗਤ ਜੀ, ਇਹ ਉਹ ਪੁਰਾਣਾ ਅਸਥਾਨ ਆ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ, ਜਿੱਥੇ ਸਭ ਤੋਂ ਪਹਿਲਾਂ ਇੱਥੇ ਜਿਹੜਾ ਸੀ ਅਸਥਾਨ ਸੀਗਾ। ਇਹ ਤੁਸੀਂ ਦੇਖ ਸਕਦੇ ਹੋ, ਪੁਰਾਣੀਆਂ ਨਾਨਕਸ਼ਾਹੀ ਇੱਟਾਂ ਦੀ ਛੱਤਾਂ ਨੇ, ਤੁਸੀਂ ਦੇਖੋ ਜੀ।
ਤੇ ਇੱਧਰ ਵੀ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਇਹਨਾਂ ਨੇ ਹੁਣ ਮੈਨੂੰ ਖੋਲ੍ਹ ਕੇ ਦਿਖਾਇਆ। ਇਹ ਦੇਖੋ ਕਿੰਨਾ ਪੁਰਾਣੇ ਤੋਂ ਪੁਰਾਣਾ ਜਿਹੜਾ ਇੱਥੇ ਅੰਦਰੋਂ ਬਣਿਆ ਹੋਇਆ ਹੈਗਾ। ਤੇ ਆਹ ਵੀ ਦੇਖੋ, ਤੁਸੀਂ ਦੇਖ ਸਕਦੇ ਹੋ, ਆਹ ਪੁਰਾਣਾ ਜਿਹੜਾ ਵਾਲ ਕਲੌਕ ਤੋਂ ਇਹ ਚੀਜ਼ ਦਾ ਗਵਾਹ ਵੀ ਪੁਰਾਣਾ ਵਾਲ ਕਲੌਕ ਬਹੁਤ ਹੀ ਪੁਰਾਣਾ। ਇਹ ਤਾਂ ਅੱਜ ਕੱਲ੍ਹ ਜਿਹੜੇ ਆ ਰਿਪੇਅਰ ਨਹੀਂ ਹੁੰਦੇ, ਇਹਨਾਂ ਦਾ ਜਿਹੜਾ ਸ਼ੀਸ਼ਾ ਖੋਲ੍ਹ ਕੇ ਇਹਨੂੰ ਚਾਬੀ ਦਿੱਤੀ ਜਾਂਦੀ ਸੀ ਪਹਿਲਾਂ ਕਿਸੇ ਟਾਈਮ, ਤੇ ਇਹ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਤੇ ਸਾਹਮਣੇ ਹੈ ਜੀ ਉਹ ਇੱਧਰ ਜਿਹੜਾ ਇਹਦਾ ਨਾ ਸੰਗਤ ਜੀ, ਜਿਹੜਾ ਇਹ ਸਥਾਨ ਤੁਸੀਂ ਅੰਦਰ ਦੇਖ ਰਹੇ ਹੋ, ਇਹ ਕਮਰਿਆਂ ਦੇ ਅੰਦਰ ਜਿਹੜਾ ਹੈ, ਡਿਊਟੀ ਦੇ ਅੰਦਰ ਜਿਹੜਾ ਬਣਿਆ ਹੋਇਆ, ਇਹ ਸਾਹਮਣੇ ਜਿਹੜਾ ਇੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਸੀਗਾ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਾਨਕਸ਼ਾਹੀ ਇੱਟਾਂ ਦੇ ਨਾਲ ਇਹ ਬਣਿਆ ਹੋਇਆ ਜੀ। ਤੇ ਦੇਖੋ ਨਿੱਕੇ ਨਿੱਕੇ ਅਲਮਾਰੀਆਂ, ਨਿੱਕੇ ਨਿੱਕੇ ਕੌਲੇ ਜਿਹਨੂੰ ਕਹਿੰਦੇ ਆਪਾਂ, ਉਹ ਬਣੇ ਹੋਏ ਆ। ਬਹੁਤ ਇਤਿਹਾਸਕ ਜਗ੍ਹਾ ਇਹ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਜੀ, ਆਹ ਦੇਖੋ ਅੰਦਰ ਕੋਈ ਚੀਜ਼ ਰੱਖਣ ਨੂੰ, ਆਹ ਜਿਹੜੇ ਲੱਕੜ ਦੇ ਕਿੱਲੇ ਆ ਟੰਗਣ ਨੂੰ ਕੱਪੜਾ ਲੀੜਾ। ਆਹ ਦੇਖੋ ਅੰਦਰ ਕਿੰਨੇ ਸੋਹਣੇ ਸੋਹਣੇ ਸੰਗਲੀ ਵਾਲੇ ਇਹਨੂੰ ਦਰਵਾਜ਼ੇ ਲੱਗਦੇ ਹੁੰਦੇ ਸੀ ਜੀ, ਆਹ ਦੇਖੋ। ਤੇ ਸੰਗਤ ਜੀ, ਆਹ ਦੇਖੋ, ਇਹਦੇ ਕੁੰਡਾ ਦੇਖੋ ਇਹਦਾ ਕਿੰਨਾ ਸ਼ਾਨਦਾਰ। ਅੱਜ ਕੱਲ੍ਹ ਤਾਂ ਇਹ ਚੀਜ਼ਾਂ ਮਿਲਦੀਆਂ ਨਹੀਂ ਹੈਗੀਆਂ ਦੇਖਣ ਨੂੰ। ਤੇ ਤੁਸੀਂ ਉੱਪਰ ਵੀ ਦੇਖ ਸਕਦੇ ਹੋ, ਸਾਰੇ ਪਾਸੇ ਦੇਖ ਸਕਦੇ ਹੋ। ਤੇ ਪੁਰਾਣੇ ਉਸੇ ਤਰ੍ਹਾਂ ਦੇ ਇਹ ਇਹਨਾਂ ਨੇ ਜਿਹੜੇ ਆ ਵਿਰਾਸਤੀ ਉਹ ਸੰਭਾਲ ਕੇ ਰੱਖੇ ਹੋਏ ਨੇ। ਆਓ ਇਹਦੇ ਨਾਲ ਆਪਾਂ ਬਾਹਰ ਚੱਲਦੇ ਹਾਂ ਜੀ। ਬਹੁਤ ਸੋਹਣਾ ਲੱਗਾ ਜੀ ਦੇਖ ਕੇ ਸੰਗਤ ਜੀ। ਤੁਸੀਂ ਵੀ ਇਸ ਸਥਾਨ ਦੇ ਦਰਸ਼ਨ ਕਰੋ ਤੇ ਨਾਲੇ ਆਪਣਾ ਸੰਗਤ ਜੀ ਜੀਵਨ ਸਫਲਾ ਕਰੋ। ਤੇ ਇੱਧਰ ਵੀ ਦੇਖੋ, ਬੜਾ ਨੀਵਾਂ ਹੋ ਕੇ ਇੱਥੋਂ ਇਹ ਥੱਲੇ ਪੌੜੀਆਂ ਨੇ, ਪੌੜੀਆਂ ਅੰਦਰ ਸਰੋਵਰ ਬਣਿਆ ਹੋਇਆ ਜੀ। ਆਹ ਪੁਰਾਣੇ, ਕਾਫੀ ਪੁਰਾਣੀ ਇਹ ਜਿਹੜੀ ਆ ਪੇਟੀ ਕੱਪੜੇ ਰੱਖਣ ਵਾਲੀ ਰੱਖੀ ਹੋਈ ਹੈ ਜੀ। ਤੇ ਇੱਧਰ ਵੀ ਸੰਗਤ ਜੀ ਆ ਦੇਖੋ, ਆਹ ਪੀੜ੍ਹਾ ਸਾਹਿਬ, ਇਹਦੇ ਦਰਸ਼ਨ ਕਰੋ ਸੰਗਤ ਜੀ। ਤੁਸੀਂ ਦਰਸ਼ਨ ਕਰ ਲਏ ਆ ਤੇ ਤੁਹਾਡਾ ਬਹੁਤ ਧੰਨਵਾਦ ਆ। ਤੁਹਾਨੂੰ ਮਹਾਰਾਜ ਖੁਸ਼ੀਆਂ ਦੇਣ, ਖੁਸ਼ੀਆਂ ਖੇੜੇ ਦੇਣ। ਇਹ ਪੁਰਾਣੇ ਜ਼ਮਾਨੇ ਦੇ ਉਸ ਟਾਈਮ ਦੀਆਂ ਜਿਹੜੀਆਂ ਅਲਮਾਰੀਆਂ ਨੇ, ਇਹ ਪਈਆਂ ਨੇ ਜੀ। ਇੱਧਰ ਜਿਹੜਾ ਫਾਲਤੂ ਸਮਾਨ ਹੀ ਹੈ ਸਾਰਾ ਰੱਖਿਆ ਹੋਇਆ। ਤੇ ਜਿਹੜਾ ਹੁਣ ਗੁਰੂ ਘਰ ਨਵਾਂ ਸਾਹਮਣੇ ਵੀ ਹੈਗਾ ਤੇ ਨਾਲ ਇੱਕ ਵੱਡਾ ਗੁਰੂ ਘਰ ਇੱਥੇ ਜਿਹੜਾ ਬਣਾਇਆ ਗਿਆ, ਉਹ ਤੁਹਾਨੂੰ ਮੈਂ ਦਰਸ਼ਨ ਕਰਾ ਦਿੱਤੇ ਆ। ਤੇ ਆਓ ਆਪਾਂ ਇਹਦੇ ਨਾਲ ਬਾਹਰ ਚੱਲਦੇ ਹਾਂ ਜੀ। ਸਿੰਘ ਸਾਹਿਬ ਜਿਹੜੇ ਇੱਥੇ ਹੈਗੇ ਨੇ, ਜਿਨ੍ਹਾਂ ਦਾ ਆਪਾਂ ਇੰਟਰਵਿਊ ਕੀਤੀ, ਇਹ ਬੜੀ ਇਹਨਾਂ ਦੀ ਹਿੰਮਤ ਆ ਵੀ ਜਿਹੜਾ ਇਹਨਾਂ ਨੇ ਪੁਰਾਤਨ ਆਪਣਾ ਸਾਂਭ ਕੇ ਰੱਖਿਆ ਗੁਰਦੁਆਰਾ ਸਾਹਿਬ ਵੀ ਉਹ ਕਿਸੇ ਨੂੰ ਨਹੀਂ ਢਾਉਣ ਦਿੱਤਾ ਹੈਗਾ। ਇਹ ਦੁਬਾਰਾ ਤੋਂ ਆਪਾਂ ਫਿਰ ਦਰਸ਼ਨ ਕਰ ਲੈਂਦੇ ਹਾਂ। ਸਾਹਮਣੇ ਨਿਸ਼ਾਨ ਸਾਹਿਬ ਜਿਹੜੇ ਝੂਲ ਰਹੇ ਨੇ, ਇਹ ਉੱਪਰ ਪੁਰਾਤਨ ਉਸੇ ਦੇ ਉਸੇ ਤਰ੍ਹਾਂ ਇਹ ਹੈਗਾ। ਤੁਹਾਨੂੰ ਮੈਂ ਅੰਦਰੋਂ ਦਰਸ਼ਨ ਕਰਾ ਕੇ ਹੁਣ ਇਹਦੇ ਹੀ ਆਇਆ ਜੀ। ਆਓ ਆਪਾਂ ਅੱਗੇ ਚੱਲਦੇ ਹਾਂ। ਆ ਲਓ। ਹਾਂਜੀ ਬਾਬਾ ਜੀ, ਤੁਸੀਂ ਢਾਬ ਬਾਰੇ ਦੱਸ ਰਹੇ, ਉਹ ਜਾਣੂ ਕਰਾਓ ਥੋੜ੍ਹਾ ਜਿਹਾ ਸੰਗਤ ਨੂੰ।
ਇੱਥੇ ਧੰਨ ਜਸ ਗੁਰੂ ਤੇਗ ਬਹਾਦਰ ਸਾਹਿਬ ਜੀ ਪਹੁੰਚੇ ਸਨ।
ਅੱਛਾ ਜੀ।
ਢਾਬ ਸੀ।
ਅੱਛਾ ਜੀ।
ਜਿਨ੍ਹਾਂ ਨੂੰ ਕਿ ਸਿੱਧਾਂ ਵਾਲੀ ਢਾਬ ਕਿਹਾ ਜਾਂਦਾ ਸੀ।
ਅੱਛਾ ਜੀ।
ਉਹ ਅੱਜ ਵੀ ਢਾਬ ਮੌਜੂਦ ਹੈ।
ਅੱਛਾ ਜੀ।
ਉਹਦੇ ਵਿੱਚ ਅੱਜ ਪਾਣੀ ਦਾ ਪੈਂਦਾ।
ਅੱਛਾ ਜੀ।
ਉਹ ਮਾੜਾ ਪਾਣੀ ਪੈ ਰਿਹਾ।
ਅੱਛਾ ਜੀ, ਅੱਛਾ ਜੀ।
ਢਾਬ ਉਸ ਤਰ੍ਹਾਂ ਮੌਜੂਦ ਹੈ।
ਅੱਛਾ ਜੀ, ਇਹ ਇਹਦੇ ਅੰਦਰ ਹੀ ਹੈ ਜੀ?
ਪਾਣੀ ਗਲਤ ਪੈਣ ਲੱਗ। ਉਹ ਹੈ Gurdwara Sahib ਦੇ ਪਿਛਲੇ ਪਾਸੇ ਨਾਲ ਲੱਗ।
ਪਿਛਲੇ ਪਾਸੇ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਆ ਤੁਹਾਡਾ।
ਹਾਂਜੀ ਹਾਂ, ਸਿੱਧਾ ਹੀ ਢਾਬ ਬੋਲਿਆ ਜਾਂਦਾ।
ਅੱਛਾ ਜੀ, ਅੱਛਾ ਜੀ, ਠੀਕ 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 ਠੀਕ। ਤੇ ਤੁਹਾਨੂੰ ਮੈਂ ਇੱਥੇ ਦੇ ਸਰਦਾਰ ਸਾਹਿਬ ਦਾ, ਸਰਦਾਰ ਕਰਨੈਲ ਸਿੰਘ ਜੀ ਦਾ ਨੰਬਰ ਵੀ ਦੇਵਾਂਗਾ ਤੇ ਥੱਲੇ ਡਿਸਕ੍ਰਿਪਸ਼ਨ 'ਚ ਇਹਨਾਂ ਦਾ ਨੰਬਰ ਦੇਵਾਂ। ਕਿਸੇ ਨੇ ਇੱਥੇ ਆਉਣਾ ਹੋਵੇ, ਤੁਸੀਂ ਜਦੋਂ ਵੀ 24 ਘੰਟੇ 12 ਮਹੀਨੇ 30 ਦਿਨ ਤੁਸੀਂ ਇੱਥੇ ਦਰਸ਼ਨ ਕਰ ਸਕਦੇ ਹੋ। ਇਹ ਹੈ ਭਵਾਨੀਗੜ੍ਹ ਪੰਜਾਬ ਤੋਂ ਨਾਭਾ ਰੋਡ ਦੇ ਉੱਤੇ ਥੋੜਾ ਸਾਈਡ ਤੇ ਕਰਕੇ 3-4 ਕਿਲੋਮੀਟਰ ਅੰਦਰ ਨੂੰ ਹੈ ਪਿੰਡ ਗੁਣੀਕੇ। ਤੇ ਰਵਿੰਦਰ ਸਿੰਘ ਆਪ ਜੀ ਨੂੰ ਮੈਂ ਇੱਥੇ Gurdwara Sahib ਗੁਣੀਕੇ ਜੀ ਦੀ ਵੀਡੀਓ ਰਾਹੀਂ ਦਰਸ਼ਨ ਕਰਾਏ। ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਆ। ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਉਹਦੇ ਘਰ ਦਿਨ ਦੁੱਗਣੀ, ਉਹਦੇ ਕੰਮਾਂ ਕਾਰਾਂ 'ਚ ਰਾਤ ਚੌਗੁਣੀ ਹੋਵੇ ਜੀ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਸਭ ਦਾ ਭਲਾ ਮੰਗਾਂਗੇ, ਜਗਤ ਦਾ ਭਲਾ ਮੰਗਾਂਗੇ। ਇਹਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ ਜੀ। ਪਲੀਜ਼ ਵਾਹਿਗੁਰੂ ਲਿਖ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਹੋਰ ਵੀ ਸੰਗਤਾਂ ਨੂੰ ਪਤਾ ਲੱਗ ਸਕੇ ਵੀ ਇੱਥੇ ਗੁਰੂ ਘਰ ਹੈ, ਇਤਿਹਾਸਕ ਗੁਰੂ ਘਰ ਹੈ, ਚਰਨ ਛੋਹ ਪ੍ਰਾਪਤ ਗੁਰੂ ਘਰ ਹੈ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਇਹਦੇ ਨਾਲ ਮੈਂ ਵੀਡੀਓ ਸਮਾਪਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।